ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਕਿਸਾਨਾਂ ਦੇ ਵੱਲੋਂ ਜਿਹੜਾ ਮੋਰਚਾ ਲਗਾਇਆ ਗਿਆ ਸੀ, ਪੁਲਿਸ ਦੇ ਵੱਲੋਂ ਉਸ ਨੂੰ ਚੱਕ ਦਿੱਤਾ ਗਿਆ। ਉਸ ਤੋਂ ਬਾਅਦ ਹੁਣ ਨਵਾਂ ਅੱਜ ਦੇ ਦਿਨ ਦੇ ਵਿੱਚ ਕੀ ਕੁਝ ਹੋਇਆ ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ ਕ੍ਰਿਕਟਰ ਯੁਜਵੇਂਦਰ ਚਾਹਲ ਦੀ, ਉਹਨਾਂ ਦੀ ਲਾਈਫ ਦੇ ਵਿੱਚ ਇੱਕ ਹੋਰ ਨਵਾਂ ਟਰਨਿੰਗ ਪੁਆਇੰਟ ਆ ਗਿਆ। ਔਰ ਇੱਕ ਗੱਲ ਕਰਨੀ ਹੈ I P L the, I P L ਦੇ ਵਿੱਚ ਕੁਝ ਨਵਾਂ ਹੋਣ ਜਾ ਰਿਹਾ, ਉਹ ਵੀ ਤੁਹਾਡੇ ਲਈ ਜਾਣਨਾ ਜ਼ਰੂਰੀ ਹੈ। ਸੋ ਵਧਦੇ ਹਾਂ ਅੱਜ ਦੀ ਪਹਿਲੀ ਖਬਰ ਵੱਲ। ਬੀਤੇ ਕੱਲ ਤੁਸੀਂ ਦੇਖਿਆ ਕਿ ਕਿਸਾਨਾਂ ਦੇ ਮੋਰਚੇ ਜਿਹੜੇ ਸ਼ੰਭੂ ਔਰ ਖਨੌਰੀ ਮੋਰਚਾ ਸੀ, ਉਸ ਨੂੰ ਪੁਲਿਸ ਦੇ ਵੱਲੋਂ ਖਦੇੜ ਦਿੱਤਾ ਗਿਆ ਔਰ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਉਸ ਤੋਂ ਬਾਅਦ ਅੱਜ ਦੇ ਦਿਨ ਦੀ ਜੇ ਸਭ ਤੋਂ ਵੱਡੀ ਖਬਰ ਦੀ ਗੱਲ ਕਰੀਏ ਤੇ ਚਾਰ ਸੌ ਦਿਨਾਂ ਬਾਅਦ, ਯਾਨੀ ਕਿ ਤੇਰਾਂ ਮਹੀਨਿਆਂ ਬਾਅਦ ਪੰਜਾਬ ਤੋਂ ਅੰਬਾਲਾ ਜਾਣ ਦੇ ਲਈ ਉਹ ਰੋਡ ਜਿਹੜਾ ਸ਼ੰਭੂ ਬਾਰਡਰ ਸੀ ਉਹ ਖੁੱਲ ਗਿਆ ਹੈ। ਔਰ ਇੱਕ ਸਾਈਡ ਦੀ ਰੋਡ ਜਿਹੜੀ ਹੈ, ਜਦੋਂ ਤੁਸੀਂ ਪੰਜਾਬ ਤੋਂ ਰਾਜਪੁਰਾ ਵੱਲ ਦੀ ਜੇ ਤੁਸੀਂ ਅੰਬਾਲਾ ਜਾਂਦੇ ਹੋ ਤੇ ਇੱਕ ਸਾਈਡ ਖੁੱਲ ਗਈ ਹੈ, ਦੂਸਰੀ ਸਾਈਡ ਨੂੰ ਖੋਲ੍ਹਣ ਦੇ ਲਈ ਪੁਲਿਸ ਦੇ ਵੱਲੋਂ ਲਗਾਤਾਰ ਉੱਥੇ ਲੱਗੀ ਹੋਈ ਜਿਹੜੀ ਬੈਰੀਕੇਟਿੰਗ ਸੀ ਉਸ ਨੂੰ ਹਟਾਇਆ ਜਾ ਰਿਹਾ ਔਰ ਲਗਭਗ ਲਗਭਗ ਚਾਰ ਸੌ ਦਿਨਾਂ ਬਾਅਦ ਉਹ ਰੋਡ ਖੋਲ੍ਹਿਆ। ਹਾਲਾਂਕਿ ਉਸ ਰੋਡ ਦੇ ਉੱਤੇ ਬਹੁਤ ਸਾਰਾ ਹੁਣ ਮੁਰੰਮਤ ਦਾ ਜਿਹੜਾ ਕੰਮ ਵੀ ਹੋਣ ਵਾਲਾ ਹੋ ਗਿਆ, ਕਿਉਂਕਿ ਕਿਸਾਨਾਂ ਦੇ ਵੱਲੋਂ ਪੱਕੇ ਮੋਰਚੇ ਉੱਥੇ ਲਗਾਏ ਗਏ ਸੀ, ਤੰਬੂ ਗੱਡੇ ਗਏ ਸੀ ਔਰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਉੱਥੇ ਬਣਾਈਆਂ ਗਈਆਂ ਸੀ ਰੋਡ ਦੇ ਉੱਪਰ, ਜਿਸ ਦੇ ਨਾਲ ਰੋਡ ਬਹੁਤ ਵੱਡੇ ਪੱਧਰ ਦੇ ਉੱਤੇ ਉਹਦੇ ਵਿੱਚ ਖਰਾਬੀ ਹੋਈ ਹੈ। ਪਰ ਇੱਕ ਸਾਈਡ ਦੀ ਜਿਹੜੀ ਰੋਡ ਹੈ ਉਹ ਜ਼ਰੂਰ ਚੱਲ ਪਈ ਹੈ। ਤੁਸੀਂ ਪੰਜਾਬ ਤੋਂ ਜੇ ਹੁਣ ਅੰਬਾਲਾ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਾਇਆ ਨਹੀਂ ਜਾਣਾ ਪਏਗਾ ਕਿਸੇ ਪਾਸਿਓਂ ਵੀ, ਤੁਸੀਂ ਸਿੱਧੇ ਅੰਬਾਲਾ ਜਿਹੜਾ ਪੰਜਾਬ ਤੋਂ ਸਿੱਧੇ ਅੰਬਾਲਾ ਦੇ ਵਿੱਚ ਐਂਟਰ ਕਰੋਗੇ ਬਾਇਆ ਸ਼ੰਭੂ ਮਾਰਗ ਦੇ ਰਾਹੀਂ। ਉਹ ਇੱਕ ਸਾਈਡ ਦੀ ਰੋਡ ਖੁੱਲ ਗਈ ਔਰ ਉਮੀਦ ਹੈ ਕਿ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਉਹ ਦੂਸਰੇ ਸਾਈਡ ਦੀ ਰੋਡ ਵੀ ਖੁੱਲ ਜਾਏ, ਕਿਉਂਕਿ ਪੁਲਿਸ ਦੇ ਵੱਲੋਂ, ਦੋਵੇਂ ਪ੍ਰਸ਼ਾਸਨਾਂ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਵੀ ਔਰ ਹਰਿਆਣਾ ਸਰਕਾਰ ਦੇ ਵੱਲੋਂ ਵੀ ਜੰਗੀ ਪੱਧਰ ਤੇ ਉਸ ਪੁਲ ਦੇ ਉੱਪਰ ਜਿਹੜਾ ਕੰਮ ਚਲਾਇਆ ਹੋਇਆ। ਔਰ ਉਸ ਨੂੰ ਦੇਖਦਿਆਂ ਅੱਜ ਵੀ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਉਹਨਾਂ ਦੇ ਵੱਲੋਂ ਕਿਹਾ ਗਿਆ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਇੱਕ ਸਾਈਡ ਦੀ ਰੋਡ ਅਸੀਂ ਚਲਾ ਦਿੱਤੀ ਹੈ ਔਰ ਬਹੁਤ ਤੇਜ਼ੀ ਦੇ ਨਾਲ ਕੰਮ ਕੀਤਾ ਜਾ ਰਿਹਾ ਔਰ ਦੂਸਰੀ ਸਾਈਡ ਦੀ ਰੋਡ ਜਿਹੜੀ ਆ ਉਹ ਵੀ ਜਲਦੀ ਤੋਂ ਜਲਦੀ ਚਲਾ ਦਿੱਤੀ ਜਾਏਗੀ। ਦੂਸਰੇ ਪਾਸੇ ਬਠਿੰਡਾ ਦੇ ਸਮੇਤ ਪੰਜਾਬ ਦੇ ਚਾਰ ਇਲਾਕਿਆਂ ਦੇ ਵਿੱਚ ਅੱਜ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਸੜਕਾਂ ਦੇ ਉੱਪਰ ਉਤਰ ਕੇ, ਜਿਸ ਦਾ ਪੁਲਿਸ ਪ੍ਰਸ਼ਾਸਨ ਨੇ ਜਵਾਬ ਇਹ ਦਿੱਤਾ ਕਿ ਉਹਨਾਂ ਨੂੰ ਪ੍ਰਦਰਸ਼ਨ ਨਹੀਂ ਕਰਨ ਦਿੱਤੇ ਗਏ ਔਰ ਪੰਜਾਹ ਤੋਂ ਵੱਧ ਕਿਸਾਨਾਂ ਨੂੰ ਅੱਜ ਫਿਰ ਤੋਂ ਹਿਰਾਸਤ ਦੇ ਵਿੱਚ ਲਿਆ ਗਿਆ। ਗਿੱਦੜਬਾਹਾ ਦੇ ਵਿੱਚ ਇਹ ਪ੍ਰਦਰਸ਼ਨ ਹੋਇਆ, ਮੋਗਾ ਦੇ ਵਿੱਚ ਹੋਇਆ, ਬਠਿੰਡਾ ਦੇ ਕਈ ਇਲਾਕਿਆਂ ਦੇ ਵਿੱਚ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਸੋ ਕਿਸਾਨ ਲਗਾਤਾਰ ਹੁਣ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਕਿ ਪੰਜਾਬ ਸਰਕਾਰ ਦੇ ਵੱਲੋਂ ਗਲਤ ਸਟੈਪ ਚੁੱਕਿਆ ਗਿਆ। ਈਵਨ ਕਿ ਇਹ ਕਿਹਾ ਜਾ ਰਿਹਾ ਕਿ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਪੰਜਾਬ ਸਰਕਾਰ ਨੇ ਇਹ ਸਟੈਪ ਚੱਕਿਆ ਔਰ ਇਸ ਦੇ ਇਹ ਜਿਹੜਾ ਸਟੈਪ ਹੈ ਕਿਸਾਨ ਇਸ ਦਾ ਵਿਰੋਧ ਕਰਦੇ ਨੇ, ਕਿਸਾਨਾਂ ਦੇ ਨਾਲ ਇਹ ਧੱਕਾ ਕੀਤਾ ਗਿਆ, ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ। ਦੂਸਰੇ ਪਾਸੇ ਪਟਿਆਲਾ ਔਰ ਸੰਗਰੂਰ ਦੇ ਵਿੱਚ ਇੰਟਰਨੈਟ ਸੇਵਾਵਾਂ ਨੂੰ ਬੰਦ ਕਰ ਦਿੱਤਾ ਗਿਆ ਸਰਕਾਰ ਦੇ ਵੱਲੋਂ, ਸਮਾਂ ਨਹੀਂ ਦੱਸਿਆ ਗਿਆ। ਕੋਸ਼ਿਸ਼ ਇਹ ਹੈ ਕਿ ਸ਼ਾਇਦ ਅੱਜ ਸ਼ਾਮ ਤੱਕ ਉਹ ਖੁੱਲ ਜਾਏ, ਐਸੀਆਂ ਚਰਚਾਵਾਂ ਨੇ, ਪਰ ਸਰਕਾਰ ਦੇ ਵੱਲੋਂ ਕੋਈ ਅਫੀਸ਼ੀਅਲ ਤੌਰ ਦੇ ਉੱਤੇ ਇਹਦੀ ਜਾਣਕਾਰੀ ਨਹੀਂ ਦਿੱਤੀ ਗਈ ਕਿ ਇੰਟਰਨੈਟ ਸੇਵਾਵਾਂ ਪਟਿਆਲਾ ਔਰ ਸੰਗਰੂਰ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੀਆਂ ਬੰਦ ਕੀਤੀਆਂ ਗਈਆਂ ਨੇ ਉਹ ਕਦੋਂ ਤੱਕ ਬਹਾਲ ਕੀਤੀਆਂ ਜਾਣਗੀਆਂ, ਕਿਉਂਕਿ ਸੁਰੱਖਿਆ ਕਾਰਨਾਂ ਨੂੰ ਲੈ ਕੇ ਪੁਲਿਸ ਨੇ ਹਵਾਲਾ ਦਿੱਤਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਲੋਕ ਇਕੱਠੇ ਨਾ ਹੋ ਸਕਣ ਔਰ ਮਾਹੌਲ ਜਿਹੜਾ ਤਣਾਅਪੂਰਨ ਨਾ ਹੋ ਜਾਏ, ਉਸ ਨੂੰ ਦੇਖਦੇ ਹੋਏ ਇਹ ਜਿਹੜੀਆਂ ਇੰਟਰਨੈਟ ਸੇਵਾਵਾਂ ਨੇ ਉਹ ਬੰਦ ਕੀਤੀਆਂ ਗਈਆਂ ਨੇ। ਪੰਜਾਬ ਦੇ ਵਿੱਚ ਇੱਕਦਮ ਸਿਆਸਤ ਦੇ ਵਿੱਚ ਤਬਦੀਲੀ ਹੁੰਦੀ ਨਜ਼ਰ ਆ ਰਹੀ ਹੈ। ਸਾਰੀਆਂ ਸਿਆਸੀ ਪਾਰਟੀਆਂ ਇੱਕ ਦੂਸਰੇ ਦੇ ਉੱਪਰ ਦੂਸ਼ਣਬਾਜ਼ੀ ਲਗਾ ਰਹੀਆਂ ਨੇ। ਕਿਸਾਨਾਂ ਦੇ ਵੱਲੋਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਕੋਸਿਆ ਜਾ ਰਿਹਾ ਔਰ ਇਸ ਦੇ ਵਿਚਕਾਰ ਹੀ ਸੀਐਮ ਭਗਵੰਤ ਮਾਨ ਦੇ ਵੱਲੋਂ ਅੱਜ ਇੱਕ ਕੈਬਨਿਟ ਦੀ ਅਹਿਮ ਬੈਠਕ ਆਪਦੀ ਰਿਹਾਇਸ਼ ਤੇ ਸ਼ਾਮ ਨੂੰ ਸਾਢੇ ਸੱਤ ਵਜੇ ਸੱਦ ਲਈ ਗਈ ਹੈ। ਚੰਡੀਗੜ੍ਹ ਦੇ ਵਿੱਚ ਇਹ ਕੈਬਨਿਟ ਬੈਠਕ ਹੋਏਗੀ ਔਰ ਇਸ ਬੈਠਕ ਦੇ ਵਿੱਚ ਪੰਜਾਬ ਦੇ ਹਾਲਾਤਾਂ ਦੇ ਉੱਪਰ ਚਰਚਾ ਕੀਤੀ ਜਾਏਗੀ। ਔਰ ਦੂਸਰੇ ਪਾਸੇ ਕੱਲ ਤੋਂ ਸ਼ੁਰੂ ਹੋਣ ਵਾਲਾ ਜਿਹੜਾ ਬਜਟ ਇਜਲਾਸ ਹੈ, ਯਾਨੀ ਕਿ ਇੱਕੀ ਤਰੀਕ ਤੋਂ ਅਠਾਈ ਤਰੀਕ ਤੱਕ ਜਿਹੜਾ ਬਜਟ ਇਜਲਾਸ ਸਰਕਾਰ ਦੇ ਵੱਲੋਂ ਸੱਦਿਆ ਗਿਆ, ਉਸ ਦੇ ਉੱਪਰ ਵੀ ਅਹਿਮ ਚਰਚਾਵਾਂ ਹੋ ਸਕਦੀਆਂ ਨੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਕੈਬਨਿਟ ਦੀ ਅਹਿਮ ਬੈਠਕ ਜਿਹੜੀ ਹੈ ਉਹ ਸੱਦੀ ਗਈ ਹੈ ਔਰ ਬੈਠਕ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਕੈਬਨਿਟ ਮਿਨਿਸਟਰ ਦੇ ਵੱਲੋਂ, ਕਿਸੇ ਦੇ ਵੱਲੋਂ ਵੀ, ਔਰ ਜਾਣਕਾਰੀ ਦਿੱਤੀ ਜਾਏਗੀ ਕਿ ਅੱਜ ਦੀ ਇਸ ਬੈਠਕ ਦਾ ਮੇਨ ਏਜੰਡਾ ਕੀ ਰਿਹਾ ਹੈ। ਦੂਸਰੇ ਪਾਸੇ ਸ਼ੰਭੂ ਬਾਰਡਰ ਦਾ ਆਪਾਂ ਜ਼ਿਕਰ ਕਰ ਹੀ ਦਿੱਤਾ ਹੈ ਕਿ ਸ਼ੰਭੂ ਬਾਰਡਰ ਜਲਦੀ ਖੁੱਲ ਜਾਏਗਾ ਔਰ ਖਨੌਰੀ ਬਾਰਡਰ ਦੇ ਕੋਲ ਸਰਕਾਰ ਦੇ ਵੱਲੋਂ ਹਨੂਮਾਨ ਪੈਲਸ ਹੈ ਇੱਕ, ਹਨੂਮਾਨ ਪੈਲਸ ਨੂੰ ਆਰਜੀ ਤੌਰ ਦੇ ਉੱਤੇ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਸੋ ਜਿੰਨੇ ਵੀ ਲੋਕਾਂ ਨੂੰ, ਕਿਸਾਨਾਂ ਨੂੰ ਖਨੌਰੀ ਬਾਰਡਰ ਤੋਂ ਚੱਕਿਆ ਸੀ, ਉਹਨਾਂ ਨੂੰ ਹਨੂਮਾਨ ਪੈਲਸ ਜਿਹੜਾ ਖਨੌਰੀ ਬਾਰਡਰ ਦੇ ਕੋਲ ਹੈ ਉਸ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਹਿਰਾਸਤ ਦੇ ਵਿੱਚ ਲੈ ਕੇ। ਔਰ ਸੂਤਰਾਂ ਦੇ ਹਵਾਲੇ ਤੋਂ ਇਹ ਦੱਸਿਆ ਜਾ ਰਿਹਾ ਕਿ ਪੱਚੀ ਮਾਰਚ ਤੱਕ ਇਸ ਨੂੰ, ਇਸ ਪੈਲਸ ਨੂੰ, ਹਨੂਮਾਨ ਪੈਲਸ ਨੂੰ ਜੇਲ੍ਹ ਦੇ ਤੌਰ ਦੇ ਉੱਤੇ ਵਰਤਿਆ ਜਾ ਸਕਦਾ ਹੈ। ਤੋ ਸੋ ਤੁਸੀਂ ਸਿੱਧੇ ਤਰੀਕੇ ਦੇ ਨਾਲ ਇਹ ਸਮਝ ਸਕਦੇ ਹੋ ਪੱਚੀ ਮਾਰਚ ਤੱਕ ਇਸ ਨੂੰ ਕਹਿ ਸਕਦੇ ਹੋ ਜੇ ਤੁਸੀਂ ਜੇਲ੍ਹ ਦੇ ਤੌਰ ਦੇ ਉੱਤੇ ਉਸ ਨੂੰ ਵਰਤਿਆ ਜਾ ਰਿਹਾ, ਤੇ ਸਿੱਧੇ ਤੌਰ ਦੇ ਉੱਤੇ ਛੱਬੀ ਮਾਰਚ ਨੂੰ ਜਿਹੜਾ ਬਜਟ ਇਜਲਾਸ ਹੈ, ਕਿਤੇ ਨਾ ਕਿਤੇ ਸਰਕਾਰ ਦੀ ਨਿਗਾਹ ਉਸ ਬਜਟ ਇਜਲਾਸ ਦੇ ਉੱਪਰ ਹੈ ਕਿ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਦੇਣ ਦੇ ਲਈ ਜਿਸ ਤਰੀਕੇ ਦੇ ਨਾਲ ਚੰਡੀਗੜ੍ਹ ਵੱਲ ਕੂਚ ਕਰਨ ਦਾ ਜ਼ਿਕਰ ਕੀਤਾ ਗਿਆ ਸੀ, ਉਸ ਨੂੰ ਸਫਲ ਨਾ ਹੋਣ ਦਿੱਤਾ ਜਾਵੇ। ਕਿਤੇ ਨਾ ਕਿਤੇ ਚਰਚਾਵਾਂ ਇਹ ਵੀ ਚੱਲ ਪਈਆਂ ਨੇ ਕਿ ਸ਼ਾਇਦ ਉਸ ਤੋਂ ਪਹਿਲਾਂ, ਇਸੇ ਕਰਕੇ ਬਜਟ ਇਜਲਾਸ ਸ਼ੁਰੂ ਹੋਣ ਤੋਂ ਪਹਿਲਾਂ ਸਰਕਾਰ ਨੇ ਇਹ ਵੱਡਾ ਐਕਸ਼ਨ ਲਿਆ ਤਾਂ ਕਿ ਕਿਸਾਨ ਕਿਸਾਨਾਂ ਦੇ ਵਿੱਚ ਐਸਾ ਮਾਹੌਲ ਕ੍ਰੀਏਟ ਕੀਤਾ ਜਾਏ ਕਿ ਉਹ ਕਿਸਾਨ ਆਉਣ ਵਾਲੇ ਟਾਈਮ ਦੇ ਵਿੱਚ ਜੋ ਬਜਟ ਇਜਲਾਸ ਹੋਣ ਜਾ ਰਿਹਾ ਉਸ ਦੇ ਤੱਕ ਪਹੁੰਚ ਨਾ ਕਰ ਸਕਣ ਔਰ ਕਿਸਾਨਾਂ ਨੂੰ ਸਿੱਧੇ ਤਰੀਕੇ ਦੇ ਨਾਲ ਇੱਕ ਇੰਡੀਕੇਸ਼ਨ ਦਿੱਤਾ ਜਾ ਸਕੇ ਕਿ ਤੁਸੀਂ ਸਰਕਾਰ ਦਾ ਵਿਰੋਧ ਨਾ ਕਰੋ। ਇਸੇ ਕਰਕੇ ਸ਼ੰਭੂ ਔਰ ਖਨੌਰੀ ਮੋਰਚਾ ਜਿਹੜਾ ਹੈ ਉਸ ਦੇ ਉੱਪਰ ਵੀ ਸ਼ਿਕੰਜਾ ਕੱਸਿਆ ਗਿਆ। ਦੂਸਰੇ ਪਾਸੇ ਐਸਕੇਐਮ ਗੈਰ ਸਿਆਸੀ ਔਰ ਕਿਸਾਨ ਮਜ਼ਦੂਰ ਮੋਰਚਾ ਜਿਹੜੇ ਖਨੌਰੀ ਔਰ ਸ਼ੰਭੂ ਮੋਰਚੇ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਉਹਨਾਂ ਦੇ ਵੱਲੋਂ ਅੱਜ ਡੀਸੀ ਦਫ਼ਤਰਾਂ ਦੇ ਬਾਹਰ ਦੇਸ਼ ਵਿਆਪੀ ਰੋਸ ਪ੍ਰਦਰਸ਼ਨ ਕੀਤਾ ਗਿਆ ਔਰ ਉਹਨਾਂ ਨੇ ਕਿਹਾ ਹੈ ਕਿ ਇਹ ਰੋਸ ਪ੍ਰਦਰਸ਼ਨ ਜਿਹੜਾ ਉਦੋਂ ਤੱਕ ਚੱਲਦਾ ਰਹੇਗਾ ਜਦੋਂ ਤੱਕ ਕਿਸਾਨ ਕਿਸਾਨ ਜਿਹੜੇ ਹਿਰਾਸਤ ਦੇ ਵਿੱਚ ਲਏ ਗਏ ਨੇ, ਡਿਟੇਨ ਕੀਤੇ ਗਏ ਨੇ, ਉਹਨਾਂ ਨੂੰ ਜਦੋਂ ਤੱਕ ਸਰਕਾਰ ਨਹੀਂ ਛੱਡੇਗੀ ਉਦੋਂ ਤੱਕ ਕਿਸਾਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਲਗਾਤਾਰ ਜਾਰੀ ਰਹਿਣਗੇ। ਸੋ ਪੰਜਾਬ ਦੇ ਵਿੱਚ ਸਿਆਸਤ ਔਰ ਕਿਸਾਨਾਂ ਦੇ ਨਾਲ ਜੋ ਮਾਹੌਲ ਹੈ ਪੰਜਾਬ ਸਰਕਾਰ ਦਾ ਬਣਿਆ ਹੋਇਆ, ਉਹ ਲਗਾਤਾਰ ਉਸ ਦੇ ਵਿੱਚ ਤਬਦੀਲੀਆਂ ਆ ਰਹੀਆਂ ਨੇ ਔਰ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਸਖਤ ਸਖਤ ਐਕਸ਼ਨ ਜਿਹੜੇ ਕਿਸਾਨਾਂ ਦੇ ਖਿਲਾਫ ਲਏ ਜਾ ਰਹੇ ਨੇ। ਇੱਕ ਪਾਸੇ ਜਿੱਥੇ ਸ਼ੰਭੂ ਤੇ ਖਨੌਰੀ ਮੋਰਚੇ ਤੋਂ ਕਿਸਾਨਾਂ ਨੂੰ ਖਦੇੜ ਦਿੱਤਾ ਗਿਆ ਔਰ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਦੂਸਰੇ ਪਾਸੇ ਐਸਕੇਐਮ ਭਾਰਤ ਦੇ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਔਰ ਅੱਜ ਇੱਕ ਬੈਠਕ ਸੱਦੀ ਹੈ, ਜਿਸ ਬੈਠਕ ਦੇ ਵਿੱਚ ਕਿਸਾਨ ਆਗੂ ਵੱਡੇ ਲੀਡਰ ਜਿਹੜੇ ਨੇ ਉਹ ਉਸ ਦੇ ਵਿੱਚ ਸ਼ਮੂਲੀਅਤ ਕਰਨਗੇ, ਚਾਹੇ ਜੋਗਿੰਦਰ ਸਿੰਘ ਉਗਰਾਹਾਂ ਦੀ ਗੱਲ ਕਰੀਏ, ਚਾਹੇ ਲੱਖੋਵਾਲ ਹੋਣਾ ਦੀ ਗੱਲ ਕਰੀਏ, ਦਰਸ਼ਨਪਾਲ ਹੋਣਾ ਦੀ ਗੱਲ ਕਰੀਏ ਜਾਂ ਰਾਜੇਵਾਲ ਹੋਣਾ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਵੀ ਇੱਕ ਆਪਦੀ ਬੈਠਕ ਸੱਦ ਲਈ ਗਈ ਹੈ ਕਿ ਕਿਸਾਨਾਂ ਦੇ ਨਾਲ ਇਹ ਧੱਕਾ ਕੀਤਾ ਜਾ ਰਿਹਾ, ਜਮਹੂਰੀ ਜਿਹੜੇ ਹੱਕ ਹੁੰਦੇ ਨੇ ਕਿਸਾਨਾਂ ਦੇ, ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਜਿਹੜੀ ਹੈ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਔਰ ਇਸ ਨੂੰ ਲੈ ਕੇ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਸਰਕਾਰ ਕਿਸਾਨਾਂ ਦੇ ਨਾਲ ਦੁਸ਼ਮਣੀ ਨਿਭਾ ਰਹੀ ਹੈ। ਹੋਰ ਉਹਨਾਂ ਨੇ ਆਪਣੀ ਇਸ ਵੀਡੀਓ ਸੰਦੇਸ਼ ਦੇ ਵਿੱਚ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਕਿਸਾਨ ਭਰਾਵੋ, ਕੱਲ੍ਹ ਉੱਨੀ ਮਾਰਚ ਦੋ ਹਜ਼ਾਰ ਪੱਚੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਸੰਘਰਸ਼ ਕਰ ਰਹੀਆਂ ਜਥੇਬੰਦੀਆਂ ਨਾਲ ਕੇਂਦਰ ਦੇ ਮੰਤਰੀਆਂ ਦੀ ਤੇ ਪੰਜਾਬ ਦੇ ਮੰਤਰੀਆਂ ਦੀ ਮੀਟਿੰਗ ਸੀ, ਜੋ ਪਿਛਲੇ ਦਿਨੀ ਤੈਅ ਹੋਈ ਸੀ। ਉਹ ਮੀਟਿੰਗ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਤੇ ਕੋਈ ਵਿਚਾਰ ਚਰਚਾ ਕਰਨੀ ਸੀ। ਬਜਾਏ ਇਸ ਦੇ ਕਿ ਉਹ ਵਿਚਾਰ ਚਰਚਾ ਕਰਕੇ ਉਸ ਮਸਲੇ ਦਾ ਹੱਲ ਕੱਢਿਆ ਜਾਂਦਾ, ਕਿਸਾਨਾਂ ਨੂੰ ਉੱਥੇ ਗ੍ਰਿਫਤਾਰ ਕਰ ਲਿਆ ਗਿਆ, ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਹੜਾ ਇੱਕ ਬਹੁਤ ਵੱਡਾ ਵਿਸ਼ਵਾਸਘਾਤ ਹੈ। ਗੱਲਾਂ ਬਾਤਾਂ ਸਰਕਾਰਾਂ ਨਾਲ ਹੁੰਦੀਆਂ ਨੇ, ਹਥਿਆਰਬੰਦ ਬਗਾਵਤ ਕਰ ਰਹੀਆਂ ਜਥੇਬੰਦੀਆਂ ਨਾਲ ਵੀ ਹੁੰਦੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਜਦੋਂ ਚੱਲਦੀ ਹੈ, ਕਦੇ ਉਹਨਾਂ ਨੂੰ ਵੀ ਅਰੈਸਟ ਨਹੀਂ ਕੀਤਾ ਜਾਂਦਾ, ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਇਹ ਜਨਤਕ ਜਥੇਬੰਦੀਆਂ, ਮਾਸ ਮੂਵਮੈਂਟ ਵਾਲੇ ਜਥੇਬੰਦੀਆਂ ਜਿਹੜੀਆਂ ਹਰ ਵੇਲੇ ਗੱਲਬਾਤ ਵਿੱਚ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਉਹਨਾਂ ਨਾਲ ਇਸ ਤਰ੍ਹਾਂ ਦਾ ਵਿਸ਼ਵਾਸ ਕਰਨ ਘਾਤ ਕਰਨਾ ਬਹੁਤ ਵੱਡੀ ਦਾ ਧੋਖਾ ਹੈ ਇੱਕ ਮੂਵਮੈਂਟ ਨਾਲ, ਇੱਕ ਲਹਿਰ ਨਾਲ। ਕੇਂਦਰ ਤੇ ਪੰਜਾਬ ਦੀ ਸਰਕਾਰ ਕਾਰਪੋਰੇਟ ਹਿੱਤਾਂ ਨੂੰ ਪੂਰਨ ਦੀ ਖਾਤਰ ਦਿੱਲੀ ਨਹੀਂ ਜਾਣ ਦੇਣਾ, ਚੰਡੀਗੜ੍ਹ ਨਹੀਂ ਜਾਣ ਦੇਣਾ, ਤੇ ਇਸ ਗੱਲ ਤੇ ਤਾਬੂ ਹੈ ਕਿ ਗੈਸ ਲਾਈਨ ਪਾਈਪਾਂ ਜਬਰੀ ਕੱਢਣੀਆਂ ਨੇ, ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਜਬਰੀ ਕੱਢਣੀਆਂ ਨੇ, ਤੁਹਾਡੇ ਮਕਾਨ ਢਾਉਣੇ ਨੇ, ਤੁਹਾਡੇ ਘਰ ਢਾਉਣੇ ਨੇ। ਜਾਣੀ ਇਸ ਕਿਸਮ ਦੇ ਅਧਿਕਾਰ ਪੁਲਿਸ ਨੂੰ ਦੇਣੇ ਕਿ ਆਪੇ ਪੁਲਿਸ ਤੇ ਆਪੇ ਜੱਜ, ਯਾਨੀ ਕਾਰਪੋਰੇਟਾਂ ਦੇ ਪੱਖ ਦੇ ਵਿੱਚ ਭੁਗਤਣ ਦੀ ਜਿਹੜੀ ਨੀਤੀ ਹੈ ਕਿਸਾਨ ਮੂਵਮੈਂਟ ਨੂੰ ਦਰੜ ਕੇ, ਇਹ ਬਹੁਤ ਖਤਰਨਾਕ ਹੈ। ਅਸੀਂ ਇਹਦੀ ਜ਼ੋਰਦਾਰ ਨਿਖੇਧੀ ਕਰਦੇ ਹਾਂ। ਕੱਲ੍ਹ ਜੋ ਕੁਝ ਵੀ ਵਾਪਰਿਆ, ਇਹਦੇ ਸੰਬੰਧ 'ਚ ਅਸੀਂ ਆਪਣੀ ਜਥੇਬੰਦੀ ਵੱਲੋਂ ਕਈ ਜਥੇਬੰਦੀਆਂ ਨਾਲ ਸਲਾਹ ਮਸ਼ਵਰਾ ਕੀਤਾ ਹੈ ਤੇ ਅਸੀਂ ਪੰਜਾਬ ਤੇ ਕੇਂਦਰ ਸਰਕਾਰ ਦੇ ਪੁਤਲੇ ਫੂਕਣ ਦਾ ਫੈਸਲਾ ਕੀਤਾ ਤੇ ਮੁਜ਼ਾਹਰੇ ਕਰਨ ਦਾ ਫੈਸਲਾ ਕੀਤਾ ਹੈ।
ਤੇ ਅਸੀਂ ਬੇਨਤੀ ਕਰਦੇ ਹਾਂ ਜਿਹੜੀਆਂ ਜਥੇਬੰਦੀਆਂ ਮੈਨੂੰ ਸੁਣ ਰਹੀਆਂ ਕਿ ਉਹ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਆਪਣੇ ਤੌਰ ਤੇ ਕਿੰਨਾ ਕੁ ਹਿੱਸਾ ਤੇ ਯੋਗਦਾਨ ਪਾ ਸਕਦੀਆਂ ਨੇ, ਜ਼ਰੂਰ ਪਾਉਣ। ਅਸੀਂ ਬਹੁਤ ਸਾਰੇ ਸਾਥੀਆਂ ਨਾਲ ਗੱਲਾਂ ਹੋਈਆਂ ਨੇ ਸਾਡੀਆਂ, ਕੁਝ ਸਾਥੀ ਸਾਡੇ ਨਾਲ ਗੱਲਬਾਤਾਂ ਦੇ ਵਿੱਚ ਉਹਨਾਂ ਦੇ ਫੋਨ ਨਹੀਂ ਮਿਲ ਸਕੇ, ਚੱਕੇ ਨਹੀਂ ਉਹਨਾਂ ਨੇ, ਸੰਪਰਕ ਨਹੀਂ ਹੋ ਸਕਿਆ। ਤੇ ਜਿਹੜੀਆਂ ਵੀ ਜਥੇਬੰਦੀਆਂ ਨਾਲ ਸੰਪਰਕ ਨਹੀਂ ਹੋ ਸਕਿਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਉਹ ਵੀ ਇਸ ਰੋਸ ਪ੍ਰਦਰਸ਼ਨ 'ਚ ਸ਼ਾਮਲ ਹੋਣ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਣ ਦਾ ਜ਼ਿਕਰ ਕਰ ਦਿੱਤਾ ਗਿਆ। ਦੂਸਰੇ ਪਾਸੇ ਜੇ ਪੰਜਾਬ ਸਰਕਾਰ ਦੇ ਮੰਤਰੀਆਂ ਦੀ ਗੱਲ ਕਰੀਏ ਤੇ ਮੰਤਰੀਆਂ ਦੇ ਵੱਲੋਂ ਵੀ ਵੀਡੀਓ ਸੰਦੇਸ਼ ਜਾਰੀ ਕਰ ਕਰਕੇ ਇਹ ਮੰਗ ਕੀਤੀ ਜਾ ਰਹੀ ਹੈ ਕਿ ਅਸੀਂ ਪੰਜਾਬ ਦੇ ਹਿੱਤ ਦੇ ਵਿੱਚ ਇਹ ਫੈਸਲਾ ਕੀਤਾ ਹੈ, ਇਸ ਕਰਕੇ ਕਿਸਾਨ ਵੀ ਸਾਡਾ ਸਮਰਥਨ ਕਰਨ, ਸਹਿਯੋਗ ਕਰਨ ਤਾਂ ਕਿ ਪੰਜਾਬ ਦੇ ਵਿੱਚ ਉਦਯੋਗਿਕ ਖੇਤਰ ਨੂੰ ਹੋਰ ਵਧਾਇਆ ਜਾ ਸਕੇ। ਜੇ ਉਦਯੋਗ ਪੰਜਾਬ ਦੇ ਵਿੱਚ ਨਹੀਂ ਵਧੇਗਾ ਤੇ ਸਰਕਾਰ ਦਾ ਕਹਿਣਾ ਹੈ ਕਿ ਨੌਜਵਾਨਾਂ ਦੇ ਲਈ ਨੌਕਰੀਆਂ ਦੇ ਅਵਸਰ ਨਹੀਂ ਪੈਦਾ ਹੋ ਪਾਣਗੇ। ਸੋ ਜੇ ਨੌਕਰੀਆਂ ਦੇਣੀਆਂ ਨੇ ਨੌਜਵਾਨਾਂ ਨੂੰ ਤੇ ਉਦਯੋਗ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਆਉਣਾ ਚਾਹੀਦਾ। ਪਰ ਇੱਕ ਸਾਲ ਤੋਂ ਜਦੋਂ ਬਾਰਡਰ ਬੰਦ ਨੇ ਤੇ ਪੰਜਾਬ ਦੇ ਵਿੱਚ ਉਦਯੋਗਿਕ ਖੇਤਰ ਦੇ ਵਿੱਚ ਵੱਡਾ ਨਿਗਾਰ ਦੇਖਣ ਨੂੰ ਮਿਲ ਰਿਹਾ ਔਰ ਉਦਯੋਗਪਤੀ ਇਸ ਤੋਂ ਬੜੇ ਨਾਰਾਜ਼ ਨਜ਼ਰ ਆ ਰਹੇ ਨੇ, ਉਹਨਾਂ ਨੂੰ ਬਹੁਤ ਨੁਕਸਾਨ ਹੋ ਰਿਹਾ। ਇਸ ਕਰਕੇ ਸਰਕਾਰ ਨੂੰ ਇਹ ਫੈਸਲਾ ਲੈਣਾ ਪਿਆ ਔਰ ਇਹ ਦੋਵੇਂ ਮੋਰਚੇ ਜਿਹੜੇ ਆ ਬਾਰਡਰ ਦੇ ਉੱਪਰ ਲੱਗੇ ਹੋਏ ਨੇ, ਉਹਨਾਂ ਨੂੰ ਚੁਕਵਾਉਣਾ ਪਿਆ। ਅੱਜ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੁਣਾਂ ਦੇ ਵੱਲੋਂ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਸਾਨਾਂ ਨੂੰ ਕਿਹਾ ਹੈ ਕਿ ਮੈਂ ਆਪਣੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇਣ ਦੇ ਲਈ ਤਿਆਰ ਹਾਂ। ਕਿਸਾਨ ਮੈਨੂੰ ਇੱਕ ਵਾਰ ਕਹਿਣ ਕਿ ਕਿੱਥੇ ਜਾ ਕੇ ਬੈਠਣਾ ਹੈ ਦਿੱਲੀ, ਦਿੱਲੀ ਕਿੱਥੇ ਜਾ ਕੇ ਮੋਰਚਾ ਲਗਾਉਣਾ ਹੈ, ਉਹ ਕਹਿੰਦੇ ਮੈਂ ਉਸ ਮੋਰਚੇ ਦੇ ਵਿੱਚ ਜਾ ਕੇ ਬੈਠਣ ਦੇ ਲਈ ਤਿਆਰ ਹਾਂ, ਮੈਂ ਆਪਣੇ ਸਾਰੇ ਅਹੁਦਿਆਂ ਤੋਂ ਅਸਤੀਫੇ ਦੇਣ ਦੇ ਲਈ ਤਿਆਰ ਹਾਂ। ਜੇ ਕੇਂਦਰ ਸਰਕਾਰ ਦੇ ਨਾਲ ਜੁੜੀਆਂ ਹੋਈਆਂ ਤੁਹਾਡੀਆਂ ਮੰਗਾਂ ਨੇ ਤੇ ਪੰਜਾਬ ਦੇ ਵਿੱਚ ਆਪਾਂ ਨੂੰ ਮਾਹੌਲ ਸੁਹਿਰਦ ਰੱਖਣਾ ਚਾਹੀਦਾ ਹੈ, ਪੰਜਾਬ ਦੇ ਵਿੱਚ ਧਰਨੇ ਪ੍ਰਦਰਸ਼ਨ ਨਹੀਂ ਕਰਨੇ ਚਾਹੀਦੇ, ਪੰਜਾਬ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਤੁਸੀਂ ਚੱਲੋ ਦਿੱਲੀ ਚੱਲੋ, ਕਿੱਥੇ ਮੋਰਚਾ ਲਾਣਾ ਮੈਂ ਤੁਹਾਡੇ ਨਾਲ ਉਸ ਮੋਰਚੇ ਦੇ ਵਿੱਚ ਬੈਠਣ ਦੇ ਲਈ ਤਿਆਰ ਹਾਂ, ਪਰ ਪੰਜਾਬ ਦੇ ਵਿੱਚ ਸੜਕਾਂ ਨੂੰ ਰੋਕਣਾ, ਰੇਲਾਂ ਨੂੰ ਰੋਕਣਾ ਇਹ ਠੀਕ ਨਹੀਂ ਹੈ, ਕਿਉਂਕਿ ਪੰਜਾਬ ਨੂੰ ਵਿੱਤੀ ਤੌਰ ਦੇ ਉੱਤੇ ਇਹਦਾ ਬਹੁਤ ਨੁਕਸਾਨ ਹੋ ਰਿਹਾ ਹੈ। ਹੋਰ ਲਾਲਜੀਤ ਸਿੰਘ ਭੁੱਲਰ ਹੁਣਾਂ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਪੰਜਾਬ ਦੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਆਪਾਂ ਪੰਜਾਬ ਦੇ ਹਾਈਵੇ, ਸੜਕਾਂ, ਰੋਡ ਬਲੌਕ ਕੀਤੇ ਸੀ ਜਾਂ ਆਪਾਂ ਪਹਿਲਾਂ ਵੀ ਕਰਦੇ ਰਹੇ ਆ, ਜੇ ਤੇ ਉਹ ਮੰਗਾਂ ਪੰਜਾਬ ਨਾਲ ਸੰਬੰਧਿਤ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਤੇ ਬਹਿ ਕੇ ਹਰ ਵੇਲੇ ਗੱਲ ਸੁਣਨ ਨੂੰ ਤਿਆਰ ਨੇ, ਹਰ ਵੇਲੇ ਗੱਲ ਸੁਣ ਕੇ ਤੇ ਹੱਲ ਕਰਨ ਨੂੰ ਵੀ ਤਿਆਰ ਨੇ। ਪਰ ਜੇ ਉਹ ਮੰਗਾਂ ਸੈਂਟਰ ਨਾਲ ਸੰਬੰਧਿਤ ਨੇ, ਜਿਵੇਂ ਐਮਐਸਪੀ ਆ ਜਾਂ ਹੋਰ ਸਾਡੇ ਮੁੱਦੇ ਨੇ, ਉਹ ਆਪਾਂ ਸੈਂਟਰ ਤੱਕ ਆਵਾਜ਼ ਪਹੁੰਚਾਈਏ।
ਤੇ ਮੈਂ ਇੱਥੇ ਇਹ ਕਹਿਣਾ ਕਿ ਵੇਖੋ, ਜੇ ਇਹ ਤੇ ਉਹ ਗੱਲ ਹੋਈ, ਲੜਾਈ ਸਾਡੀ ਕਿਸੇ ਹੋਰ ਨਾਲ, ਵਿਰੋਧੀ ਨਾਲ ਆ, ਤੇ ਅਸੀਂ ਆਪਦੇ ਘਰ ਦੇ ਵਿੱਚ ਹੀ ਲੜੀ ਜਾਵਾਂਗੇ ਤੇ ਜਿਹੜਾ ਵਿਰੋਧੀ ਆ ਉਹ ਤੇ ਹੋਰ ਖੁਸ਼ ਹੋਊਗਾ, ਤਾੜੀਆਂ ਮਾਰੂਗਾ ਕਿ ਇਹ ਤੇ ਵਾਹਵਾ ਆਪਦੇ ਘਰ ਹੀ ਲੜਦੇ ਪਏ ਆ। ਵੇਖੋ, ਸਰਦਾਰ ਭਗਵੰਤ ਸਿੰਘ ਮਾਨ, ਪੰਜਾਬ ਦੇ ਲੋਕ, ਵਪਾਰੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੇ ਲੀਡਰ, ਅਸੀਂ ਤੇ ਸਾਰੇ ਤੁਹਾਡੇ ਆ, ਕਿਸਾਨ ਆ ਅਸੀਂ। ਮੈਂ ਆਪ ਖੁਦ ਕਿਸਾਨ ਆ, ਮੈਂ ਹੱਥੀਂ ਖੇਤੀ ਕਰਦਾ ਆ ਤੇ ਮੈਂ ਤੁਹਾਨੂੰ ਵੇਖੋ ਵਿਸ਼ਵਾਸ ਦਿਵਾਉਣਾ ਆ, ਕੋਈ ਮੈਂਬਰ ਪੰਚਾਇਤ ਵੀ ਬਣ ਜੇ ਨਾ ਤੇ ਉਹ ਆਪਦਾ ਅਹੁਦਾ ਨਹੀਂ ਛੱਡਦਾ, ਭਾਵੇਂ ਉਹਦਾ ਪਿਓ, ਭਾਵੇਂ ਉਹਦਾ ਭਰਾ ਕਵੇ ਵੀ ਤੂੰ ਇਹ ਅਹੁਦਾ ਛੱਡ ਦੇ, ਉਹ ਕਹੂਗਾ ਮੈਂ ਨਹੀਂ ਛੱਡਦਾ ਮੈਂਬਰ ਪੰਚਾਇਤ ਦਾ ਅਹੁਦਾ, ਮੈਂ ਆਪਦੇ ਸਾਰੇ ਅਹੁਦੇ ਛੱਡਦਾ। ਤੇ ਮੈਂ ਤੁਹਾਡੇ ਨਾਲ ਪਹਿਲਾਂ ਸਾਰੇ ਕਿਸਾਨ ਜਥੇਬੰਦੀਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਆ, ਆਪਾਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਡੱਲੇਵਾਲ ਸਾਹਿਬ ਨੇ, ਮੇਰੇ ਸਤਿਕਾਰਯੋਗ ਨੇ, ਮੇਰੇ ਪਿਤਾ ਜੀ ਦੇ ਉਮਰ ਦੇ ਨੇ, ਸਾਡੇ ਬਜ਼ੁਰਗ ਨੇ, ਸਰਵਣ ਸਿੰਘ ਪੰਧੇਰ ਜੀ ਨੇ, ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜੀ ਨੇ, ਮੇਰੇ ਵੱਡੇ ਭਰਾ ਨੇ। ਕਈ ਕਿਸਾਨ ਵੀਰ ਮੇਰੇ ਨਾਲੋਂ ਵੱਡੇ ਨੇ ਉਮਰ 'ਚ, ਕਈ ਕਿਸਾਨ ਮੇਰੇ ਨਾਲੋਂ ਛੋਟੇ ਨੇ। ਮੈਂ ਸਾਰਿਆਂ ਦਾ ਸਿਰ ਝੁਕਾ ਕੇ ਸਤਿਕਾਰ ਕਰਦਾ, ਸਾਰੇ ਕਿਸਾਨ ਵੀਰਾਂ ਦਾ। ਇਹ ਕੋਈ ਤੁਸੀਂ ਆਪਣੀ ਲੜਾਈ ਨਹੀਂ ਲੜਦੇ ਪਏ, ਤੁਸੀਂ ਪੰਜਾਬ ਦੀ ਲੜਾਈ ਲੜਦੇ ਪਏ, ਤੁਸੀਂ ਪੰਜਾਬ ਦੀ ਹੋਂਦ ਦੀ ਲੜਾਈ ਲੜਦੇ ਪਏ, ਤੁਸੀਂ ਪੰਜਾਬੀਅਤ ਦੀ ਲੜਾਈ ਲੜਦੇ ਪਏ ਜੀ। ਤੇ ਮੈਂ ਇਹ ਬੇਨਤੀ ਕਰਦਾ ਕਿ ਪਹਿਲਾਂ ਸਾਰੀਆਂ ਕਿਸਾਨ ਜਥੇਬੰਦੀਆਂ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ, ਸਾਰੇ ਇੱਕ ਜਗ੍ਹਾ ਤੇ ਇਕੱਠੇ ਕਰਕੇ, ਤੇ ਉਸੇ ਤਰ੍ਹਾਂ ਜਿਵੇਂ ਦੋ ਹਜ਼ਾਰ ਵੀਹ ਦੇ ਵਿੱਚ ਆਪਾਂ ਸਾਰੇ ਇੱਕ ਮੁੱਠ ਇਕੱਠੇ ਸਾਂ, ਸਾਰੀਆਂ ਕਿਸਾਨ ਜਥੇਬੰਦੀਆਂ, ਸਾਰਾ ਪੰਜਾਬ, ਸਾਰਾ ਭਾਰਤ, ਬਾਹਰ ਵਿਦੇਸ਼ਾਂ ਤੋਂ ਆ ਕੇ ਵੀ ਲੋਕ ਸਾਡੇ ਜਿਹੜੇ ਸੰਘਰਸ਼ ਨੂੰ ਸਪੋਰਟ ਕੀਤੀ ਤੇ ਆਪਾਂ ਉਦੋਂ ਇਹ ਕਾਲੇ ਕਾਨੂੰਨ ਰੱਦ ਕਰਾਏ। ਭਾਵੇਂ ਕੇਂਦਰ ਸਰਕਾਰ ਬਾਅਦ ਚ ਹੁਣ ਮੁਨਕਰ ਹੋ ਗਈ ਆ, ਪਰ ਉਸ ਵੇਲੇ ਕੇਂਦਰ ਸਰਕਾਰ ਨੇ ਜਿਹੜੀਆਂ ਸਾਡੀਆਂ ਜਾਇਜ਼ ਗੱਲਾਂ ਸਾਨੂੰ ਸਾਰੀਆਂ ਮੰਨੀਆਂ ਤੇ ਉਹ ਤਿੰਨ ਕਾਲੇ ਕਾਨੂੰਨ ਰੱਦ ਵੀ ਕੀਤੇ ਸਨ। ਤੇ ਉਸੇ ਤਰ੍ਹਾਂ ਮੈਂ ਫੇਰ ਉਸ ਗੱਲ ਤੇ ਆਵਾਂ, ਕੋਈ ਬੰਦਾ ਆਪਦੀ ਮੈਂਬਰ ਪੰਚਾਇਤੀ ਦਾ ਅਹੁਦਾ ਵੀ ਨਹੀਂ ਛੱਡਦਾ। ਮੈਂ ਆਪਦੇ ਸਾਰੇ ਅਹੁਦੇ ਛੱਡਦਾ, ਮੈਂ ਆਪਦੇ ਸਾਰੇ ਨਿੱਜੀ ਮਫਾਦ ਛੱਡਦਾ, ਮੈਂ ਕਿਸਾਨ ਦਾ ਪੁੱਤ ਆਂ। ਤੇ ਇਹਦੇ ਤੋਂ ਪਹਿਲਾਂ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਦਾ ਪੋਲਿਟਿਕਸ ਤੋਂ ਪਹਿਲਾਂ, ਦੋ ਹਜ਼ਾਰ ਵੀਹ ਤੋਂ ਪਹਿਲਾਂ ਮੈਂ ਇੰਦਰਜੀਤ ਸਿੰਘ ਕੋਟਬੁੱਢਾ ਦੀ ਕਿਸਾਨ ਯੂਨੀਅਨ ਦੇ ਵਿੱਚ ਬਤੌਰ ਮੈਂਬਰ ਸੇਵਾ ਕਰਦਾ ਰਿਹਾ। ਮੈਂ ਕੋਈ ਪੋਲੀਟੀਸ਼ੀਅਨ ਪਰਿਵਾਰ ਦੇ ਵਿੱਚੋਂ ਨਹੀਂਗਾ ਕਿ ਮੇਰਾ ਕੋਈ ਪਿਤਾ ਜਾਂ ਦਾਦਾ ਕੋਈ ਐਮਐਲਏ ਜਾਂ ਕੋਈ ਮੰਤਰੀ ਰਿਹਾ। ਮੈਂ ਕਿਸਾਨ ਪਰਿਵਾਰ ਦੇ ਵਿੱਚੋਂ ਤੇ ਕਿਸਾਨੀ ਸਾਨੂੰ ਸਭ ਤੋਂ ਪਹਿਲਾਂ। ਮੈਂ ਆਪਦੇ ਸਾਰੇ ਅਹੁਦੇ ਛੱਡੇ। ਆਪਾਂ ਸਾਰੀਆਂ ਕਿਸਾਨ ਜਥੇਬੰਦੀਆਂ ਇਕਮੁੱਠ ਹੋਈਏ ਤੇ ਆਪਣਾ ਮਸਲਾ ਹੱਲ ਹੋਣਾ ਦਿੱਲੀ ਦੀ ਕੇਂਦਰ ਸਰਕਾਰ ਦੇ ਕੋਲੋਂ। ਤੇ ਆਪਾਂ ਦਿੱਲੀ ਜਾ ਕੇ, ਆਪਾਂ ਸਾਰੇ ਜਾਣੇ ਜਾ ਕੇ, ਮੈਂ ਤੁਹਾਡੇ ਨਾਲ ਚੱਲੂੰਗਾ, ਨਾਲ ਬੈਠੂੰਗਾ। ਕਈ ਨਾ ਕਈ ਸਾਡੇ ਭਰਾ ਕਹਿ ਦਿੰਦੇ ਆ ਨਾ ਵੀ ਤੁਸੀਂ ਨਹੀਂ ਦਿੱਲੀ ਜਾ ਕੇ ਬਹਿੰਦੇ। ਮੈਂ ਕਹਿੰਦਾ ਮੈਂ ਬੈਠੂੰਗਾ ਆਪਦੇ ਸਾਰੇ ਅਹੁਦੇ ਤਿਆਗ ਕੇ, ਕਿਸਾਨ ਹੋਣ ਦੇ ਨਾਤੇ ਮੈਂ ਆਪਦੇ ਕਿਸਾਨ ਭਰਾਵਾਂ ਦੇ ਨਾਲ ਬੈਠੂੰਗਾ। ਪਰ ਆਪਾਂ ਲੜਾਈ ਆਪਣੀ ਕਿਸੇ ਵਿਰੋਧੀ ਦੇ ਨਾਲ ਆ, ਆਪਾਂ ਉਹ ਲੜਾਈ ਆਪਦੇ ਪਰਿਵਾਰ 'ਚ, ਆਪਦੇ ਘਰ 'ਚ ਨਾ ਬਣਾਈਏ। ਮੈਂ ਇੱਕ ਨਿੱਕੀ ਜਿਹੀ ਗੱਲ ਦੱਸੂੰਗਾ ਉਦਾਹਰਨ ਦੇ ਤੌਰ ਤੇ, ਜਦੋਂ ਜੀਰੇ ਵਾਲੀ ਸ਼ਰਾਬ ਮਿੱਲ ਬੰਦ ਹੋਈ ਆ ਪਿੰਡਾਂ ਦੇ ਲੋਕਾਂ ਨੇ ਲਾਗੋਂ ਬੰਨੇ ਰੌਲਾ ਪਾਇਆ ਕਿ ਪਿੰਡਾਂ ਦੇ ਵਿੱਚੋਂ ਨਲਕਿਆਂ ਚੋਂ, ਮੋਟਰਾਂ ਵਾਲੇ ਬੋਰਾਂ ਚੋਂ ਲਾਹਣ ਨਿਕਲਦੀ ਪਈ ਆ, ਕਿ ਜਿਹੜੀ ਜੀਰੇ ਵਾਲੀ ਫੈਕਟਰੀ ਆ ਉਹ ਲਾਹਣ ਜਿਹੜੀ ਆ ਸ਼ਰਾਬ ਕੱਢ ਕੇ ਲਾਹਣ ਬੋਰਾਂ ਦੇ ਵਿੱਚ ਪਾ ਰਹੇ ਆ। ਤੇ ਉੱਥੇ ਧਰਨਾ ਲਾਇਆ ਕਿਸਾਨ ਜਥੇਬੰਦੀਆਂ ਨੇ, ਉਹ ਜੀਰੇ ਵਾਲੀ ਮਿੱਲ ਬੰਦ ਹੋਈ। ਜਦੋਂ ਉਹ ਮਿੱਲ ਬੰਦ ਹੋਈ ਤੇ ਉਹਦੇ ਬਾਅਦ ਸਾਡੇ ਹਲਕੇ ਦੇ ਵਿੱਚ, ਸਾਡੀ ਵਿਧਾਨ ਸਭਾ ਪੱਟੀ ਦੇ ਵਿੱਚ ਪਿੰਡ ਲੋਹਕੇ ਦੇ ਵਿੱਚ ਰਾਣਾ ਗੁਰਜੀਤ ਸਿੰਘ ਕਾਂਗਰਸ ਦੇ ਲੀਡਰ ਨੇ, ਉਹਨਾਂ ਦੀ ਸ਼ਰਾਬ ਦੀ ਫੈਕਟਰੀ ਹੀ ਸਾਡੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਲੋਹਕਾ ਦੇ ਵਿੱਚ। ਤੇ ਉੱਥੇ ਵੀ ਕੁਝ ਸ਼ਰਾਰਤੀ ਅਨਸਰਾਂ ਨੇ ਵਿੱਚੋਂ ਗੱਲ ਸ਼ੁਰੂ ਕਰਤੀ ਕਿ ਆਪਾਂ ਵੀ ਇੱਥੇ ਧਰਨਾ ਲਾਉਣਾ ਤੇ ਇਹ ਫੈਕਟਰੀ ਆਪਾਂ ਇਹ ਵੀ ਬੰਦ ਕਰਾਉਣੀ, ਜਿਵੇਂ ਜੀਰੇ ਵਾਲੀ ਫੈਕਟਰੀ ਬੰਦ ਹੋਈ ਆ, ਆਪਾਂ ਲੋਹਕੇ ਵਾਲੀ ਫੈਕਟਰੀ ਵੀ ਬੰਦ ਕਰਾਉਣੀ ਆ। ਤੇ ਜਿਹੜੇ ਪੱਚੀ ਤੀਹ ਪਿੰਡ ਘੇਰੇ ਘੇਰੇ ਪੈਂਦੇ ਸੀ ਮੇਰੀ ਵਿਧਾਨ ਸਭਾ ਦੇ, ਜਿਵੇਂ ਲੋਹਕਾ, ਨੱਥੂ ਚੱਕ, ਜੌੜਾ, ਕੈਰੋਂ, ਢੋਟੀਆਂ, ਉਸਮਾ, ਵਰਾਣਾ, ਹੋਰ ਵੀ ਪਿੰਡ, ਉਹਨਾਂ ਸਾਰਿਆਂ ਸਾਥੀਆਂ ਨੇ ਮੈਨੂੰ ਫੋਨ ਲਾਉਣੇ ਸ਼ੁਰੂ ਕਰਤੇ ਵੀ ਭੁੱਲਰ ਸਾਹਿਬ ਸਾਡੇ ਨਾਲ ਬੰਦੇ ਸੰਪਰਕ ਕਰਦੇ ਪਏ ਆ ਤੇ ਉਹ ਕਹਿੰਦੇ ਵੀ ਆਪਾਂ ਧਰਨਾ ਲਾ ਕੇ ਲੋਹਕੇ ਵਾਲੀ ਸ਼ਰਾਬ ਮਿੱਲ ਵੀ ਜਿਵੇਂ ਜੀਰੇ ਵਾਲੀ ਬੰਦ ਹੋਈ, ਆਪਾਂ ਇਹ ਵੀ ਮਿੱਲ ਬੰਦ ਕਰਾਉਣੀ ਆ। ਤੇ ਸਾਡੇ ਵੀ ਇੱਥੇ ਲਾਗੇ ਲਾਗੇ ਨਾ ਕਈ ਨਲਕਿਆਂ ਦੇ ਵਿੱਚੋਂ ਲਾਹਣ ਨਿਕਲਦੀ ਆ। ਮੈਂ ਕਿਹਾ ਵੀ ਤੁਸੀਂ ਧਰਨੇ ਵਾਲੇ ਪਾਸੇ ਨਾ ਜਾਓ, ਆਪਾਂ ਮਿੱਲ ਬੰਦ ਨਹੀਂ ਕਰਾਉਣੀ, ਤੁਸੀਂ ਉਹ ਫੈਕਟਰੀ ਦੇ ਮਾਲਕਾਂ ਨਾਲ ਮਿਲ ਕੇ ਮੀਟਿੰਗ ਕਰੋ, ਜਿਹੜੇ ਵਿੱਚ ਕਰਿੰਦੇ ਕੰਮ ਕਰਦੇ ਉਹਨਾਂ ਨਾਲ ਮੀਟਿੰਗ ਕਰੋ ਤੇ ਉਹਨਾਂ ਨੂੰ ਇਹ ਗੱਲ ਕਹੋ ਵੀ ਜਿਹੜਾ ਤੁਸੀਂ ਸ਼ਰਾਬ ਕੱਢ ਕੇ ਲਾਹਣ ਬੋਰਾਂ 'ਚ ਪਾਉਂਦੇ ਉਹ ਬੰਦ ਕਰ ਦਿਓ। ਜੇ ਤੁਸੀਂ ਬੰਦ ਨਾ ਕੀਤੀ ਤਾਂ ਫੇਰ ਅਸੀਂ ਸੰਘਰਸ਼ ਕਰਾਂਗੇ। ਮੈਂ ਕਿਹਾ ਕੋਈ ਕਿਸੇ ਦਾ ਕੰਮ ਬੰਦ ਨਾ ਆਪਾਂ ਕਰਾਈਏ, ਇੱਥੋਂ ਰੁਜ਼ਗਾਰ ਮਿਲਦਾ। ਕਿਉਂ ਮੈਂ ਗੱਲ ਕਹੀ? ਕਿਉਂਕਿ ਉੱਥੋਂ ਦੋ ਤਿੰਨ ਹਜ਼ਾਰ ਲੋਕ ਜਿਹੜੇ ਕੰਮ ਕਰਦੇ ਆ, ਉਹ ਦੋ ਤਿੰਨ ਹਜ਼ਾਰ ਪਰਿਵਾਰਾਂ ਨੂੰ ਰੋਟੀ ਮਿਲਦੀ ਪਈ ਆ। ਤੇ ਉਹਦੇ ਬਾਅਦ ਉਹ ਜਦੋਂ ਗੱਲ ਧੁਖਦੀ ਧੁਖਦੀ ਗਾਂਹ ਉਹ ਗੱਲ ਰਾਣਾ ਗੁਰਜੀਤ ਸਿੰਘ ਤੱਕ ਪਹੁੰਚੀ। ਰਾਣਾ ਗੁਰਜੀਤ ਸਿੰਘ ਨੇ ਮੈਨੂੰ ਫੋਨ ਕੀਤਾ, ਮੈਨੂੰ ਕਹਿੰਦਾ ਭੁੱਲਰ ਸਾਹਿਬ ਮੈਂ ਗੱਲ ਸੁਣੀ ਆ ਵੀ ਇੱਥੇ ਧਰਨਾ ਲਾਉਣ ਲੱਗੇ ਆ ਬੰਦੇ ਤੇ ਵਿੱਚ ਤੁਹਾਡੀ ਪਾਰਟੀ ਦੇ ਬੰਦੇ ਵੀ ਮੈਂ ਵੀ ਸਾਥ ਦਿੰਦੇ ਪਏ ਆ ਵਿੱਚ ਵੀ ਆਪਾਂ ਧਰਨਾ ਲਾ ਕੇ ਮਿੱਲ ਬੰਦ ਕਰਾਉਣੀ ਆ। ਤੇ ਮੈਂ ਤੇ ਰਾਣੇ ਗੁਰਜੀਤ ਸਿੰਘ ਦੇ ਫੋਨ ਆਉਣ ਤੋਂ ਪਹਿਲਾਂ ਹੀ ਆਪਦੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਉਹਨਾਂ ਨੂੰ ਕਹਿਤਾ ਵੀ ਧਰਨਾ ਬਿਲਕੁਲ ਨਹੀਂ ਲਾਉਣਾ, ਉਹਨਾਂ ਨਾਲ ਮੀਟਿੰਗ ਕਰ ਲਓ ਵੀ ਥੱਲੜਾ ਪਾਣੀ ਨਾ ਗੰਦਾ ਕਰਨ, ਬਾਕੀ ਆਪਾਂ ਕਾਹਤੋਂ ਮਿੱਲ ਬੰਦ ਕਰਾਉਣੀ। ਮੈਂ ਰਾਣਾ ਗੁਰਜੀਤ ਸਿੰਘ ਨੂੰ ਇਹ ਵਿਸ਼ਵਾਸ ਦਿਵਾਇਆ, ਵੇਖੋ ਤੁਹਾਡੀ ਪਾਰਟੀ ਕਾਂਗਰਸ ਹੈ, ਮੇਰੀ ਪਾਰਟੀ ਆਮ ਆਦਮੀ ਪਾਰਟੀ ਆ, ਪਰ ਮੈਂ ਕਿਸੇ ਦਾ ਬਿਜ਼ਨਸ ਨਹੀਂ ਬੰਦ ਕਰਾਉਂਗਾ। ਇੰਡਸਟਰੀ ਬੜੀ ਔਖੀ ਲੱਗਦੀ ਆ, ਤੁਸੀਂ ਸਾਡੇ ਇੱਥੇ ਇੰਡਸਟਰੀ ਲਾ ਕੇ ਦੋ ਤਿੰਨ ਹਜ਼ਾਰ ਪਰਿਵਾਰਾਂ ਨੂੰ ਰੁਜ਼ਗਾਰ ਦਿੰਦੇ ਪਏ ਜੇ, ਮੈਂ ਕਿਉਂ ਤੁਹਾਡੀ ਇੰਡਸਟਰੀ ਬੰਦ ਕਰਵਾਉਂਗਾ? ਮੈਂ ਹੋ ਸਕਿਆ ਤੁਹਾਡੀ ਮਦਦ ਜ਼ਰੂਰ ਕਰ ਦੂੰਗਾ, ਪਰ ਤੁਹਾਡੀ ਇੰਡਸਟਰੀ ਬੰਦ ਕਰਨ ਲਈ ਮੈਂ ਇੱਕ ਪਰਸੈਂਟ ਵੀ ਜ਼ੋਰ ਨਹੀਂ ਲਾਉਂਗਾ। ਪਰ ਮੇਰੀ ਇਹ ਬੇਨਤੀ ਆ ਰਾਣਾ ਜੀ, ਜਿਹੜਾ ਸ਼ਰਾਬ ਕੱਢਣ ਤੋਂ ਬਾਅਦ ਪਿੰਡਾਂ ਦੇ ਲਾਗੇ ਬੰਨੇ ਵਾਲੇ ਦੇ ਲੋਕ ਕਹਿੰਦੇ ਸਾਡੇ ਨਲਕਿਆਂ ਚੋਂ ਲਾਹਣ ਨਿਕਲਦੀ ਆ, ਜਿਹੜੀ ਸ਼ਰਾਬ ਕੱਢਣ ਤੋਂ ਬਾਅਦ ਤੁਸੀਂ ਲਾਹਣ ਜੇ ਬੋਰਾਂ 'ਚ ਪਾਉਂਦੇ ਜੇ ਤੇ ਉਹ ਲਾਹਣ ਪਾਉਣੀ ਬੰਦ ਕਰ ਦਿਓ, ਆਪਦਾ ਟਰੀਟਮੈਂਟ ਪਲਾਂਟ ਚਲਾਓ, ਪਾਣੀ ਨੂੰ ਟਰੀਟ ਕਰਕੇ ਖੇਤੀ ਲਈ ਵਰਤੋ, ਨਾ ਕਿ ਬੋਰਾਂ ਦੇ ਵਿੱਚ ਪਾਓ। ਚਲੋ ਰਾਣਾ ਜੀ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਬੋਰਾਂ ਦੇ ਵਿੱਚ ਪਹਿਲਾਂ ਵੀ ਨਹੀਂ ਪਾਉਂਦੇ ਤੇ ਗਾਂਹ ਅਸੀਂ ਬਿਲਕੁਲ ਨਹੀਂ ਪਾਵਾਂਗੇ, ਕਿਤੇ ਵੀ ਅਸੀਂ ਨਜਾਇਜ਼ ਦੁਰਵਰਤੋਂ ਨਹੀਂ ਕਰਾਂਗੇ ਲਾਹਣ ਦੀ, ਅਸੀਂ ਟਰੀਟਮੈਂਟ ਪਲਾਂਟ ਚਲਾ ਕੇ ਟਰੀਟ ਕਰਕੇ ਪਾਣੀ ਖੇਤੀ ਲਈ ਵਰਤਾਂਗੇ। ਉਹਨਾਂ ਵਿਸ਼ਵਾਸ ਦਿਵਾਤਾ। ਉਹਦੇ ਬਾਅਦ ਮੈਂ ਆਪਦੇ ਸਾਥੀਆਂ ਨੂੰ ਫੇਰ ਕਹਿਤਾ, ਮੈਂ ਕਿਹਾ ਬਿਲਕੁਲ ਮਿੱਲ ਬੰਦ ਕਰਾਉਣ ਵਾਲੇ ਪਾਸੇ ਨਹੀਂ ਜਾਣਾ, ਮਾਲਕਾਂ ਨਾਲ ਮੀਟਿੰਗ ਕਰਕੇ ਲਾਹਣ ਜ਼ਮੀਨ ਥੱਲੇ ਪਾਉਣ ਤੋਂ ਬੰਦ ਕਰ ਦਿਓ, ਨਹੀਂ ਤੇ ਮੇਰੀ ਥਾਂ ਤੇ ਕੋਈ ਹੋਰ ਬੰਦਾ ਹੁੰਦਾ ਤੇ ਉਹ ਕਹਿੰਦਾ ਵੀ ਤਗੜੇ ਹੋ ਜਾਓ ਵੀ।
ਪਿਛਲੇ ਕਾਫੀ ਸਮੇਂ ਤੋਂ ਕ੍ਰਿਕਟਰ ਯੁਜਵੇਂਦਰ ਚਾਹਲ ਔਰ ਉਹਨਾਂ ਦੀ ਪਤਨੀ ਧਨਸ਼ਰੀ ਦੇ ਵਿੱਚ ਜੋ ਇੱਕ ਵਿਵਾਦ ਚੱਲ ਰਿਹਾ ਸੀ ਔਰ ਉਹਨਾਂ ਦੀਆਂ ਚਰਚਾਵਾਂ ਬੜੀਆਂ ਚੱਲ ਰਹੀਆਂ ਸੀ ਕਿ ਉਹ ਦੋਵਾਂ ਦੇ ਵੱਲੋਂ ਤਲਾਕ ਲੈ ਲਿਆ ਗਿਆ। ਸੋ ਮਾਮਲਾ ਕੋਰਟ ਤੱਕ ਪਹੁੰਚਿਆ ਸੀ। ਦਰਅਸਲ ਦੋਵਾਂ ਦਾ ਵਿਆਹ ਹੁੰਦਾ ਹੈ ਦੋ ਹਜ਼ਾਰ ਵੀਹ ਦੇ ਵਿੱਚ ਔਰ ਲਗਭਗ ਢਾਈ ਸਾਲ ਇਹ ਦੋਵੇਂ ਇੱਕ ਦੂਸਰੇ ਦੇ ਨਾਲ ਰਹਿੰਦੇ ਨੇ ਔਰ ਦੋ ਹਜ਼ਾਰ ਤੇਈ ਤੋਂ ਢਾਈ ਸਾਲ ਬਾਅਦ ਹੀ ਉਹ ਦੋਵੇਂ ਇੱਕ ਦੂਸਰੇ ਤੋਂ ਵੱਖ ਹੋ ਗਏ, ਸੋਸ਼ਲ ਮੀਡੀਆ ਤੋਂ ਇੱਕ ਦੂਸਰੇ ਦੇ ਨਾਮ ਤੱਕ ਉਡਾ ਦਿੱਤੇ ਗਏ ਔਰ ਜਿਸ ਤੋਂ ਬਾਅਦ ਇਹ ਚਰਚਾਵਾਂ ਚੱਲਦੀਆਂ ਰਹੀਆਂ। ਪਿਛਲੇ ਦੋ ਢਾਈ ਸਾਲ ਤੋਂ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਦੋਵੇਂ ਜਿਹੜੇ ਨੇ ਯੁਜਵੇਂਦਰ ਚਾਹਲ ਔਰ ਧਨਸ਼ਰੀ ਦੇ ਵੱਲੋਂ ਤਲਾਕ ਲੈ ਲਿਆ ਗਿਆ, ਪਰ ਦੋਵਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਹੀ ਇਸ ਚੀਜ਼ ਦਾ ਖੰਡਨ ਕੀਤਾ ਗਿਆ ਕਿ ਨਹੀਂ, ਅਸੀਂ ਤਲਾਕ ਨਹੀਂ ਲਿਆ। ਪਰ ਦੋ ਹਜ਼ਾਰ ਪੱਚੀ ਚੜ੍ਹਦਿਆਂ ਚੜ੍ਹਦਿਆਂ ਇਹ ਚੀਜ਼ ਬਿਲਕੁਲ ਸਪਸ਼ਟ ਹੋ ਗਈ ਸੀ ਕਿ ਇਹਨਾਂ ਦਾ ਹੁਣ ਜਿਹੜਾ ਕੇਸ ਹੈ ਉਹ ਕੋਰਟ ਦੇ ਵਿੱਚ ਚੱਲ ਰਿਹਾ ਔਰ ਤਲਾਕ ਕਿਸੇ ਵੀ ਸਮੇਂ ਹੋ ਜਾਏਗਾ। ਸੋ ਅੱਜ ਬੰਬੇ ਹਾਈ ਕੋਰਟ ਦੇ ਵਿੱਚ, ਬੰਬੇ ਫੈਮਿਲੀ ਕੋਰਟ ਦੇ ਵਿੱਚ ਅੱਜ ਇਹਦੀ ਸੁਣਵਾਈ ਹੋਈ ਆ, ਜਿਸ ਸੁਣਵਾਈ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਹੈ ਕਿ ਚਾਰ ਕਰੋੜ ਪਝੱਤਰ ਲੱਖ ਰੁਪਏ ਦੇ ਵਿੱਚ ਸੈਟਲਮੈਂਟ ਹੋ ਗਈ ਹੈ। ਯੁਜਵੇਂਦਰ ਚਾਹਲ ਧਨਸ਼ਰੀ ਹੁਣਾਂ ਨੂੰ ਚਾਰ ਕਰੋੜ ਪਝੱਤਰ ਲੱਖ ਰੁਪਈਆ ਦੇਣਗੇ ਔਰ ਉਹਦੇ ਵਿੱਚ ਸੈਟਲਮੈਂਟ ਹੋਈ ਹੈ। ਔਰ ਉਸ ਦੇ ਨਾਲ ਹੀ ਫੈਮਿਲੀ ਕੋਰਟ ਦੇ ਵਿੱਚ ਜਿਹੜੀ ਯਾਚਿਕਾ ਲਗਾਈ ਗਈ ਸੀ ਯੁਜਵੇਂਦਰ ਚਾਹਲ ਦੇ ਵੱਲੋਂ, ਉਹ ਉਹਦੀ ਅੱਧੀ ਰਕਮ ਜਿਹੜੀ ਉਹਨਾਂ ਨੇ ਕਿਹਾ ਕਿ ਮੈਂ ਧਨਸ਼ਰੀ ਨੂੰ ਪਹਿਲਾਂ ਹੀ ਦੇ ਚੁੱਕਾ ਹਾਂ। ਔਰ ਉਸ ਦੇ ਨਾਲ ਹੀ ਯੁਜਵੇਂਦਰ ਚਾਹਲ ਨੇ ਕਿਹਾ ਕਿ ਜਿਹੜਾ ਛੇ ਮਹੀਨੇ ਦਾ ਕੂਲਿੰਗ ਆਫ ਪੀਰੀਅਡ ਜਿਹੜਾ ਦਿੱਤਾ ਜਾਂਦਾ ਹੈ, ਮੈਂ ਚਾਹੁੰਦਾ ਕਿ ਉਸ ਨੂੰ ਮਾਫ ਕਰ ਦਿੱਤਾ ਜਾਵੇ। ਕੂਲਿੰਗ ਆਫ ਪੀਰੀਅਡ ਇਹ ਹੁੰਦਾ ਹੈ ਕਿ ਕੋਰਟ ਦੇ ਕੋਰਟ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਦੋਵੇਂ ਜਿਹੜੇ ਜੀ ਨੇ ਉਹਨਾਂ ਨੂੰ ਛੇ ਮਹੀਨੇ ਕੂਲਿੰਗ ਆਫ ਪੀਰੀਅਡ ਉਹਨੂੰ ਕਿਹਾ ਜਾਂਦਾ ਕਿ ਛੇ ਮਹੀਨੇ ਕਮ ਸੇ ਕਮ ਇਹ ਇੱਕ ਦੂਸਰੇ ਦੇ ਨਾਲ ਰਹਿਣ ਤਲਾਕ ਤੋਂ ਪਹਿਲਾਂ। ਹੋ ਸਕਦਾ ਕਿ ਇਹਨਾਂ ਦੀ ਆਪਸ ਦੇ ਵਿੱਚ ਸੈਟਲਮੈਂਟ ਹੋ ਜਾਏ, ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਛੇ ਮਹੀਨਿਆਂ ਦੇ ਵਿੱਚ ਐਸੀਆਂ ਸਥਿਤੀਆਂ ਬਣ ਜਾਣ ਕਿ ਇੱਕ ਦੂਸਰੇ ਦੇ ਨਾਲ ਰਹਿਣ ਦੇ ਲਈ ਤਿਆਰ ਹੋ ਜਾਣ। ਕੋਰਟ ਦੀ ਮਨਸ਼ਾ ਇਹ ਹੁੰਦੀ ਹੈ ਕਿ ਪਰਿਵਾਰ ਨਹੀਂ ਟੁੱਟਣਾ ਚਾਹੀਦਾ, ਸੋ ਉਸ ਨੂੰ ਕਿਹਾ ਜਾਂਦਾ ਹੈ ਕੂਲਿੰਗ ਆਫ ਪੀਰੀਅਡ। ਇਹਦੀ ਵੀ ਮਾਫੀ ਜਿਹੜੀ ਹੈ ਮੰਗ ਲਈ ਗਈ ਹੈ ਔਰ ਯੁਜਵੇਂਦਰ ਚਾਹਲ ਨੇ ਕਿਹਾ ਕਿ ਮੈਂ ਪੈਸੇ ਦੇਣ ਦੇ ਲਈ ਤਿਆਰ ਹਾਂ, ਪਰ ਮੈਨੂੰ ਇਹ ਜਿਹੜਾ ਸਮਾਂ ਹੈ ਕੂਲਿੰਗ ਆਫ ਪੀਰੀਅਡ ਹੈ, ਇਸ ਨੂੰ ਮਾਫ ਕਰ ਦਿੱਤਾ ਜਾਵੇ। ਮਤਲਬ ਕਿ ਦੋਵੇਂ ਛੇ ਮਹੀਨੇ ਅਗਲੇ ਆਉਣ ਵਾਲੇ ਇੱਕ ਦੂਸਰੇ ਦੇ ਨਾਲ ਨਹੀਂ ਰਹਿਣਾ ਚਾਹੁੰਦੇ। ਸੋ ਕੋਰਟ ਨੇ ਉਹਦੇ ਵਿੱਚ ਵੀ ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾਈ ਹੈ। ਕੋਰਟ ਨੇ ਕਿਹਾ ਕਿ ਜਿੱਦਾਂ ਤੁਸੀਂ ਠੀਕ ਠੀਕ ਸਮਝਦੇ ਹੋ ਔਰ ਉਹ ਕਹਿ ਦਿੱਤਾ ਹੈ। ਔਰ ਇਹਦੇ ਵਿੱਚ ਸੋਚਣ ਦਾ ਸਮਾਂ ਜਿਹੜਾ ਹੁੰਦਾ ਹੈ, ਉਹਨਾਂ ਨੇ ਕਿਹਾ ਕਿ ਅਸੀਂ ਦੋਵੇਂ ਹੁਣ ਡਿਸਾਈਡ ਕਰ ਚੁੱਕੇ ਹਾਂ, ਇਸ ਕਰਕੇ ਸਾਨੂੰ ਹੋਰ ਸਮਾਂ ਇਕੱਠੇ ਰਹਿਣ ਦੀ ਜ਼ਰੂਰਤ ਨਹੀਂ ਹੈ। ਸੋ ਅੱਜ ਯੁਜਵੇਂਦਰ ਚਾਹਲ ਦਾ ਆਫੀਸ਼ੀਅਲੀ ਤੌਰ ਦੇ ਉੱਤੇ ਕੋਰਟ ਦੇ ਵਿੱਚ ਤਲਾਕ ਜਿਹੜਾ ਹੈ ਉਹ ਹੋ ਗਿਆ ਔਰ ਸੈਟਲਮੈਂਟ ਹੋਈ ਹੈ ਚਾਰ ਕਰੋੜ ਪਝੱਤਰ ਲੱਖ ਰੁਪਏ ਦੀ। ਬਾਈ ਮਾਰਚ ਤੋਂ ਬਹੁਤ ਹੀ ਚਰਚਿਤ ਕ੍ਰਿਕਟ ਲੀਗ ਯਾਨੀ ਕਿ I P L ਸ਼ੁਰੂ ਹੋਣ ਵਾਲਾ ਹੈ ਔਰ ਉਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਇੱਕ ਮਾਹੌਲ ਕ੍ਰੀਏਟ ਕੀਤਾ ਹੋਇਆ ਔਰ ਸਾਰੀਆਂ ਦਸ ਦੀਆਂ ਦਸ ਟੀਮਾਂ ਦੇ ਵੱਲੋਂ ਉਹਨਾਂ ਦੇ ਜਿਹੜੇ ਪਲੇਅਰ ਨੇ ਉਹਨਾਂ ਦੇ ਸਕੁਆਡ ਦੇ ਵਿੱਚ ਉਹਨੂੰ ਜੁਆਇਨ ਕਰ ਚੁੱਕੇ ਨੇ ਔਰ ਵੱਖ-ਵੱਖ ਸੋਸ਼ਲ ਮੀਡੀਆ ਹੈਂਡਲਸ ਦੇ ਉੱਪਰ ਤੁਸੀਂ ਉਹਨਾਂ ਦੀਆਂ ਤਸਵੀਰਾਂ ਦੇਖ ਰਹੇ ਹੋ। ਪਰ ਸਤਾਰਾਂ ਸੀਜ਼ਨ ਨਿਕਲ ਚੁੱਕੇ ਨੇ I P L ਦੇ ਔਰ ਅਠਾਰ੍ਹਵੇਂ ਸੀਜ਼ਨ ਦੇ ਵਿੱਚ B C C I ਦੇ ਵੱਲੋਂ ਇੱਕ ਬਹੁਤ ਵੱਡਾ ਐਲਾਨ ਕਰ ਦਿੱਤਾ ਗਿਆ, ਸ਼ਾਇਦ ਜਿਹੜਾ ਤੁਹਾਡੇ ਲਈ ਜਾਣਨਾ ਬੜਾ ਜ਼ਰੂਰੀ ਹੈ। ਦਰਅਸਲ ਪਹਿਲਾਂ ਤੁਸੀਂ ਸੁਣਿਆ ਹੋਵੇਗਾ ਕਿ ਜਦੋਂ ਕੋਈ ਟੀਮ, ਕੋਈ ਫਰੈਂਚਾਈਜ਼ੀ ਕਿਸੇ ਪਲੇਅਰ ਨੂੰ ਖਰੀਦਦੀ ਸੀ, ਜਿਵੇਂ ਜਿਵੇਂ ਕਿ ਰਿਸ਼ਭ ਪੰਤ ਨੂੰ ਖਰੀਦਿਆ ਗਿਆ ਲਖਨਊ ਸੁਪਰ ਜਾਇੰਟਸ ਦੇ ਵੱਲੋਂ, ਉਹਨਾਂ ਨੂੰ ਸਤਾਈ ਕਰੋੜ ਰੁਪਈਆ ਉਹਨਾਂ ਨੇ ਪੇ ਕੀਤਾ ਹੈ। ਪਹਿਲਾਂ ਕੀ ਹੁੰਦਾ ਸੀ ਕਿ I P L ਦੇ ਵਿੱਚ ਜਦੋਂ ਕੋਈ ਫਰੈਂਚਾਈਜ਼ੀ ਕਿਸੇ ਪਲੇਅਰ ਨੂੰ ਖਰੀਦਦੀ ਸੀ ਤੇ ਉਸ ਨੂੰ ਜਿਹੜੇ ਪੈਸੇ ਦੇ ਵਿੱਚ ਖਰੀਦਿਆ ਜਾਂਦਾ ਸੀ, ਉਸ ਨੂੰ ਉਹੀ ਪੈਸੇ ਦਿੱਤੇ ਜਾਂਦੇ ਸੀ ਪਿਛਲੇ ਸਤਾਰਾਂ ਸੀਜ਼ਨ ਦੇ ਵਿੱਚ। ਹੁਣ ਅਠਾਰ੍ਹਵੇਂ ਸੀਜ਼ਨ ਦੇ ਵਿੱਚ ਇੱਕ ਡਿਵੈਲਪਮੈਂਟ ਇਹ ਹੋਈ ਹੈ ਕਿ B C C I ਹਰੇਕ ਪਲੇਅਰ ਨੂੰ ਜੋ ਫਰੈਂਚਾਈਜ਼ੀ ਨੇ ਉਹਨਾਂ ਨੂੰ ਪੈਸੇ ਦਿੱਤੇ ਨੇ ਉਹ ਅਲੱਗ ਹੋਣਗੇ। ਉਸ ਤੋਂ ਇਲਾਵਾ B C C I ਹਰੇਕ ਪਲੇਅਰ ਨੂੰ ਇੱਕ ਮੈਚ ਖੇਲਣ ਦਾ ਸਾਢੇ ਸੱਤ ਲੱਖ ਰੁਪਈਆ ਪੇ ਕਰੇਗੀ। ਮਤਲਬ ਖਿਡਾਰੀਆਂ ਦੇ ਲਈ ਕਹਿ ਸਕਦੇ ਹੋ ਕਿ ਤੁਸੀਂ ਖਜ਼ਾਨੇ ਦੇ ਮੂੰਹ ਜਿਹੜੇ ਆ B C C I ਨੇ ਖੋਲ ਦਿੱਤੇ ਨੇ। ਸੋ ਇਸ ਵਾਰ ਕੀ ਹੋਏਗਾ, ਜੇ ਆਪਾਂ ਉਦਾਹਰਨ ਦੇ ਤੌਰ ਦੇ ਉੱਤੇ ਸਮਝੀਏ ਤੇ ਮੁੰਬਈ ਇੰਡੀਅਨਸ ਦਾ ਇੱਕ ਪਲੇਅਰ ਹੈ ਰੋਬਿਨ ਮਿੰਜ਼, ਜਿਸ ਨੂੰ ਪੈਂਹਠ ਲੱਖ ਰੁਪਏ ਦੇ ਵਿੱਚ ਖਰੀਦਿਆ ਗਿਆ ਹੈ। ਰੋਬਿਨ ਮਿੰਜ਼ ਨੂੰ ਪੈਂਹਠ ਲੱਖ ਰੁਪਏ ਦੇਗੀ ਉਹਦੀ ਫਰੈਂਚਾਈਜ਼ੀ, ਪਰ ਜੇ ਰੋਬਿਨ ਮਿੰਜ਼ ਅਗਲੇ ਚੌਦਾਂ ਮੈਚ ਕੰਟੀਨਿਊ ਖੇਡਦਾ ਹੈ ਮੁੰਬਈ ਇੰਡੀਅਨਸ ਦੇ ਲਈ ਤੇ ਉਸ ਨੂੰ ਇੱਕ ਕਰੋੜ ਪੰਜ ਲੱਖ ਰੁਪਈਆ B C C I ਪਰ ਮੈਚ ਦਾ, ਯਾਨੀ ਕਿ ਸਾਢੇ ਸੱਤ ਲੱਖ ਰੁਪਏ ਦੇ ਹਿਸਾਬ ਦੇ ਨਾਲ ਪੇ ਕਰੇਗੀ। ਇੱਕ ਕਰੋੜ ਪੰਜ ਲੱਖ ਰੁਪਈਆ B C C I ਦੇਗੀ ਚੌਦਾਂ ਮੈਚਾਂ ਦਾ, ਪੈਂਹਠ ਲੱਖ ਰੁਪਈਆ ਉਹਦੀ ਫਰੈਂਚਾਈਜ਼ੀ ਦੇਗੀ, ਯਾਨੀ ਕਿ ਇੱਕ ਕਰੋੜ ਸੱਤਰ ਲੱਖ ਰੁਪਈਆ ਜਿਹੜਾ ਰੋਬਿਨ ਮਿੰਜ਼ ਨੂੰ ਮਿਲੇਗਾ। ਸੋ ਇਹ ਬਹੁਤ ਵੱਡੀ ਗੱਲ ਹੈ। ਇਸੇ ਕਰਕੇ ਪਿੱਛੇ ਜੇ ਆਪਾਂ ਇੱਕ ਖਬਰ ਦਾ ਜ਼ਿਕਰ ਵੀ ਕੀਤਾ ਸੀ ਕਿ P S L ਦੇ ਵਿੱਚੋਂ ਬਹੁਤ ਸਾਰੇ ਐਸੇ ਖਿਡਾਰੀ ਸੀ ਜਿਹੜੇ ਪਾਕਿਸਤਾਨ ਸੁਪਰ ਲੀਗ ਨੂੰ ਛੱਡ ਕੇ I P L ਨੂੰ ਖੇਡਣਾ ਚਾਹੁੰਦੇ ਸੀ। ਸੋ ਬਹੁਤ ਵੱਡਾ ਕਾਰਨ ਹੈ ਕਿ I P L ਪਹਿਲਾਂ ਫਰੈਂਚਾਈਜ਼ੀ ਬਹੁਤ ਵੱਡਾ ਮੋਟੀ ਰਕਮ ਦਿੰਦੀ ਹੈ ਪਲੇਅਰਾਂ ਨੂੰ, ਔਰ ਹੁਣ B C C I ਨੇ ਜਿਹੜੇ ਖਜ਼ਾਨੇ ਦੇ ਮੂੰਹ ਖੋਲ ਦਿੱਤੇ, ਕਿਤੇ ਨਾ ਕਿਤੇ ਇਸ I P L ਦੇ ਵਿੱਚ ਇੱਕ ਵਾਰ ਫਿਰ ਤੋਂ ਪਲੇਅਰਸ ਦਾ ਰੁਝਾਨ ਜਿਹੜਾ ਹੈ ਪਹਿਲਾਂ ਹੀ ਬਹੁਤ ਸ਼ਾਨਦਾਰ ਰਿਹਾ ਔਰ ਹੁਣ ਇਸ ਰੁਝਾਨ ਦੇ ਵਿੱਚ ਹੋਰ ਬੜੋਤਰੀ ਹੋਏਗੀ ਔਰ ਜਿਹੜੇ ਵੀ ਪਲੇਅਰਸ ਹੁਣ I P L ਖੇਡ ਰਹੇ ਨੇ ਉਹਨਾਂ ਨੂੰ ਹੋਰ ਵੱਧ ਪੈਸੇ ਜਿਹੜੇ B C C I ਪੇ ਕਰਨ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਹੈ। ਸੋ I P L ਦੇ ਨਾਲ ਜੁੜੀਆਂ ਹੋਈਆਂ ਹੋਰ ਬਹੁਤ ਸਾਰੀਆਂ ਐਸੀਆਂ ਖਬਰਾਂ ਰਹਿਣਗੀਆਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਬਹੁਤ ਜ਼ਰੂਰੀ ਨੇ, ਉਹਨਾਂ ਦੇ ਉੱਪਰ ਵੀ ਅਸੀਂ ਸਮੇਂ-ਸਮੇਂ ਦੇ ਉੱਤੇ ਗੱਲਬਾਤ ਕਰਦੇ ਰਵਾਂਗੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।